ਸਾਹਿਬਜ਼ਾਦਿਆਂ ਨੂੰ ਦੀਵਾਰਾਂ ਦੇ ਚਿਣਨ ਦਾ ਫਤਵਾ ਆਇਦ ਕੀਤਾ ਸੀ ਉਸ ਕਾਜ਼ੀ ਨੂੰ ਅਗਰ ਦੇਖੋਗੇ ਬਾਹਰ ਤੇ ਬੜਾ ਚਾਨਣਾ ਸੀ, ਕੁਰਾਨ ਦੀ ਤਲਾਵਤ ਕਰਦਾ ਸੀ, ਤਸਬੀਹ ਹੱਥ ਦੇ ਸੀ, ਬਗਲ ਦੇ ਵਿੱਚ ਕੁਰਾਨ ਸ਼ਰੀਫ ਵੀ ਸੀ, ਬੜਾ ਚਾਨਣਾ ਸੀ। ਚਾਨਣਾ ਇਸ ਤਰ੍ਹਾਂ ਦਾ ਔਰੰਗਜ਼ੇਬ ਦੇ ਕੋਲ ਵੀ ਸੀ, ਤਸਬੀਹ ਵੀ ਫੇਰਦਾ ਸੀ, ਅੰਮ੍ਰਿਤ ਵੇਲੇ ਵੀ ਉੱਠਦਾ ਸੀ, ਪੰਜ ਵਕਤ ਨਮਾਜ਼ ਵੀ ਪੜ੍ਹਦਾ ਸੀ, ਰੋਜ਼ੇ ਵੀ ਰੱਖਦਾ ਸੀ, ਔਰ ਇਸ ਤੋਂ ਇਲਾਵਾ ਹੱਥ ਨਾਲ ਟੋਪੀਆਂ ਬਣਾਉਂਦਾ ਸੀ, ਕੁਰਾਨ ਸ਼ਰੀਫ ਲਿਖਦਾ ਸੀ, ਉਹ ਬਾਜ਼ਾਰ ਵਿੱਚ ਵਿਕਦੀ ਸੀ, ਉਹਨਾਂ ਪੈਸਿਆਂ ਦੀ ਰੋਟੀ ਖਾਂਦਾ ਸੀ, ਖਜ਼ਾਨੇ ਦੇ ਪੈਸੇ ਦੀ ਰੋਟੀ ਵੀ ਨਹੀਂ ਖਾਂਦਾ ਸੀ। ਔਰ ਉਹਨੇ ਵਸੀਅਤ ਵੀ ਲਿਖੀ, ਟੋਪੀਆਂ ਤੇ ਕੁਰਾਨ ਸ਼ਰੀਫ ਦੀ ਵਿਕਰੀ ਤੋਂ ਜਿਹੜੇ ਪੈਸੇ ਬਚ ਜਾਣ ਉਹ ਮੇਰੀ ਮਈਅਤ ਤੇ ਖਰਚ ਕਰਨੇ, ਅੰਤਮ ਸੰਸਕਾਰ ਤੇ ਮੇਰੀ ਕਬਰ ਤੇ ਵੀ ਉਹੀ ਖਰਚ ਕਰਨੇ, ਹੋਰ ਪੈਸਾ ਨਾ ਖਰਚ ਕਰਨਾ। ਖਜ਼ਾਨੇ ਦੇ ਪੈਸੇ ਨਾਲ ਮੇਰੀ ਕਬਰ ਨਹੀਂ ਬਣਾਣੀ, ਖਜ਼ਾਨੇ ਦੇ ਪੈਸੇ ਨਾਲ ਮੈਂ ਰੋਟੀ ਵੀ ਨਹੀਂ ਖਾਣੀ। ਪਰਹੇਜ਼ਗਾਰ ਇਤਨਾ। ਪਰ ਧੰਨ guru gobind singh ji ਮਹਾਰਾਜ ਕਹਿੰਦੇ ਨੇ, ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ, ਤੁਰਾ ਮਨ ਨਾਦਾਨਮ ਕੇ ਯਜ਼ਦਾਂ ਸ਼ਨਾਸ। ਤੂੰ ਖੁਦਾ ਸ਼ਨਾਸ ਨਹੀਂ ਹੈ, ਤੈਨੂੰ ਕੱਖ ਵੀ ਸਮਝ ਨਹੀਂ। ਕੀ ਹੋਇਆ ਜੇ ਤੂੰ ਨਮਾਜ਼ੀ ਹੈ? ਕੀ ਹੋਇਆ ਜੇ ਤੂੰ ਤਸਬੀਹ ਫੇਰਦਾ ਹੈ? ਕੀ ਹੋਇਆ ਜੇ ਤੂੰ ਦੋ ਵਕਤ ਕੁਰਾਨ ਦੀ ਤਲਾਵਤ ਕਰ ਲੈਂਦਾ ਹੈ? ਤੇ ਜੇ ਕੀ ਹੋਇਆ ਤੂੰ ਰਮਜ਼ਾਨ ਦੇ ਮਹੀਨੇ 30 ਦੇ 30 ਰੋਜ਼ੇ ਵੀ ਰੱਖ ਲੈਂਦਾ ਹੈ, ਔਰ ਇਸ ਤੋਂ ਇਲਾਵਾ ਜ਼ਕਾਤ ਵੀ ਦੇਂਦਾ ਹੈ, ਮਿਹਨਤ ਕਰਕੇ ਰੋਟੀ ਵੀ ਖਾਂਦਾ ਹੈ। ਸ਼ਰ੍ਹਾ ਦੇ ਤਲ ਤੇ ਤੂੰ ਠੀਕ ਹੈ, ਕ੍ਰਿਤ ਦੇ ਤਲ ਤੇ ਤੂੰ ਠੀਕ ਹੈ, ਨੀਅਤ ਦੇ ਤਲ ਤੇ ਤੂੰ ਭੈੜਾ ਹੈ, ਵਿਚਾਰਾਂ ਦੇ ਤਲ ਤੇ ਤੂੰ ਗਲਤ ਹੈ। ਤੁਰਾ ਮਨ ਨਾਦਾਨਮ ਕਿ ਯਜ਼ਦਾਂ ਸ਼ਨਾਸ ਬਰਾਮਦ ਤੋ ਕਾਰਹਾ ਦਿਲ ਖਰਾਸ਼। ਸਮਾਜ ਦੀ ਨਿਗਾਹ ਦੇ ਤੂੰ ਚੰਗਾ ਬਣਨ ਲਈ ਐਸਾ ਕਰਦਾ ਤਾਂ ਠੀਕ ਹੈ, ਸਮਾਜ ਤੈਨੂੰ ਚੰਗਾ ਮੰਨ ਰਹੀ ਹੈ, ਖੁਦਾ ਦੀ ਦ੍ਰਿਸ਼ਟੀ ਤੂੰ ਚੰਗਾ ਨਹੀਂ ਹੈ। ਤੂੰ ਉਹ ਕੰਮ ਕੀਤੇ ਨੇ ਜਿਹਦੇ ਨਾਲ ਲੋਕਾਂ ਦੇ ਦਿਲਾਂ ਨੂੰ ਚੋਟ ਪਹੁੰਚੀ ਹੈ, ਖਰਾਸ਼ ਪਹੁੰਚੀ ਹੈ। ਖੁਦਾ ਸ਼ਨਾਸ ਖਰਾਸ਼ ਨਹੀਂ ਪਹੁੰਚਾਉਂਦਾ। ਮੈਂ ਇੱਕ ਦਫਾ ਫਿਰ ਦੁਹਰਾਵਾਂ, ਕਰਮ ਕ੍ਰਿਤ ਕਰਮ ਵਿਚਾਰ। ਤਨ ਦੇ ਤਲ ਤੇ ਕੀਤਾ ਕਰਮ, ਮਨ ਦੇ ਤਲ ਤੇ ਕੀਤਾ ਕਰਮ। ਜ਼ਬਾਨ ਨਾਲ, ਹੱਥਾਂ ਨਾਲ ਜੋ ਬਾਹਰ ਪ੍ਰਗਟ ਹੋਵੇ ਇਹਨੂੰ ਕਹਿੰਦੇ ਨੇ ਕਰਮ ਕ੍ਰਿਤ, ਤੇ ਮਨ ਦੇ ਅੰਦਰ ਜੋ ਚਲੇ ਕਰਮ ਵਿਚਾਰ, ਕਰਮ ਨੀਅਤ, ਕਰਮ ਭਾਵਨਾ।
ਪਹਿਲੀ ਸ਼੍ਰੇਣੀ ਵਿੱਚ ਉਹ ਮਨੁੱਖ ਆ ਜਾਂਦੇ ਨੇ, ਕ੍ਰਿਤ ਵੀ ਠੀਕ ਹੈ, ਨੀਅਤ ਵੀ ਠੀਕ ਹੈ, ਕਰਮ ਕ੍ਰਿਤ ਵੀ ਠੀਕ ਹੈ, ਬੋਲਦੇ ਵੀ ਠੀਕ ਨੇ, ਕਰਦੇ ਵੀ ਠੀਕ ਨੇ, ਸੋਚਦੇ ਵੀ ਠੀਕ ਨੇ, ਨੀਅਤ ਵੀ ਠੀਕ ਹੈ, ਸਮਾਜ ਦੀ ਦ੍ਰਿਸ਼ਟੀ 'ਚ ਵੀ ਕਬੂਲ ਨੇ, ਪਰਮਾਤਮਾ ਦੀ ਨਿਗਾਹ ਦੇ 'ਚ ਵੀ ਕਬੂਲ ਨੇ। ਦੂਸਰੇ, ਨੀਅਤ ਠੀਕ ਹੈ, ਭਾਵਨਾ ਠੀਕ ਹੈ, ਵਿਚਾਰ ਠੀਕ ਹੈ, ਕਦੀ ਕਦੀ ਕ੍ਰਿਤ ਗਲਤ ਹੋ ਜਾਂਦੀ ਹੈ। ਇਹ ਪ੍ਰਮਾਤਮਾ ਦੀ ਨਿਗਾਹ ਦੇ ਵਿੱਚ ਤੇ ਕਾਬਲੇ ਕਬੂਲ ਨੇ, ਸਮਾਜ ਨੂੰ ਕਬੂਲ ਨਹੀਂ ਹੋ ਸਕਦੇ। ਜੇ ਬਾਹਰੋਂ ਭੁੱਲ ਚੁੱਕ ਬੋਲਦੇ ਵੀ ਖਰੇ ਹਰ ਭਾਣੇ, ਕੋਈ ਗੱਲ ਨਹੀਂ, ਈਸ਼ਵਰ ਦੀ ਨਿਗਾਹ ਦੇ ਵਿੱਚ ਇਹ ਖਰੇ ਨੇ, ਖੋਟੇ ਨਹੀਂ ਨੇ। ਨੀਅਤ ਠੀਕ ਹੈ, ਬੁਨਿਆਦੀ ਤੌਰ ਤੇ ਠੀਕ ਨੇ, ਸੋਚਣੀ ਠੀਕ ਹੈ। ਅਗਰ ਕੁਝ ਗਲਤ ਹੋ ਜਾਂਦਾ ਹੈ ਤਾਂ ਸੋਚ ਕੇ ਨਹੀਂ, ਨੀਅਤ ਨਾਲ ਨਹੀਂ, ਵਿਚਾਰ ਕੇ ਨਹੀਂ, ਹੋ ਗਿਆ। ਇਹ ਕਬੂਲ ਨੇ ਪਰਮਾਤਮਾ ਨੂੰ। ਇਹ ਗੱਲ ਵੱਖਰੀ ਹੈ ਕਿ ਕਿਧਰੇ ਕਿਧਰੇ ਸਮਾਜ ਇਨਕਾਰੀ ਹੋ ਸਕਦਾ ਹੈ, ਕਾਨੂੰਨ ਸਜ਼ਾ ਵੀ ਦੇ ਸਕਦਾ ਹੈ, ਲੇਕਿਨ ਈਸ਼ਵਰ ਦੀ ਨਿਗਾਹ ਵਿੱਚ ਇਹ ਕਾਬਲੇ ਕਬੂਲ ਨੇ, ਪ੍ਰਵਾਨ ਨੇ। ਤੀਸਰਾ, ਕਰਮ ਕ੍ਰਿਤ ਬੜੀ ਮਹਾਨ ਹੈ ਔਰ ਸਮਾਜ ਦੇ ਵਿੱਚ ਬੜੀ ਪ੍ਰਤਿਸ਼ਠਾ ਬਣੀ ਹੋਈ ਹੈ ਵੀ ਬੜਾ ਮਹਾਨ ਬੰਦਾ ਹੈ, ਸੇਵਾ ਕਰਦਾ ਹੈ, ਦਾਨ ਕਰਦਾ ਹੈ, ਪੁੰਨ ਕਰਦਾ ਹੈ, ਸਤਸੰਗੀ ਹੈ, ਬੜਾ ਚੰਗਾ ਹੈ, ਕ੍ਰਿਤ ਬੜੀ ਚੰਗੀ। ਜੋ ਕੁਝ ਵੀ ਕਰਦਾ ਉਸ ਦੇ ਨਾਲ ਲੋਕਾਂ ਦੀ ਤਾਮੀਰ ਹੁੰਦੀ ਹੈ, ਜਗਤ ਦੀ ਉਸਾਰੀ ਹੁੰਦੀ ਹੈ। ਕ੍ਰਿਤ ਬਹੁਤ ਠੀਕ ਹੈ, ਨੀਅਤ ਭੈੜੀ ਹੈ, ਵਿਚਾਰ ਭੈੜੀ ਹੈ, ਸੋਚਣੀ ਗਲਤ ਹੈ। ਮਹਾਰਾਜ ਕਹਿੰਦੇ ਨੇ ਤੇ ਪਖੰਡ ਹੈ। ਸਮਾਜ ਦੀ ਨਿਗਾਹ ਦੇ ਵਿੱਚ ਠੀਕ ਹੋ ਸਕਦਾ ਹੈ, ਪ੍ਰਮਾਤਮਾ ਦੀ ਨਿਗਾਹ ਦੇ ਵਿੱਚ ਨਹੀਂ। ਕਾਨੂੰਨ ਦੀ ਨਜ਼ਰਾਂ 'ਚ ਇਹ ਕਾਬਲੇ ਕਬੂਲ ਹੋ ਸਕਦਾ ਹੈ, ਗੁਰੂ ਦੀ ਨਜ਼ਰਾਂ 'ਚ ਕਬੂਲ ਨਹੀਂ। ਇਹ ਤੇ ਪਖੰਡ ਹੈ। ਕਰਮ ਧਰਮ ਪਾਖੰਡ ਜੋ ਦੀਸੇ, ਇਹੀ ਪਖੰਡ ਔਰੰਗਜ਼ੇਬ ਕੋਲ ਸੀ, ਇਹੀ ਪਖੰਡ ਬਹੁਤੀ ਦੁਨੀਆ ਕੋਲ ਹੁੰਦਾ ਹੈ। ਮੈਂ ਬਹੁਤ ਤੇ ਵਿਸਥਾਰ ਸਹਿਤ ਨਾ ਬਿਆਨ ਕਰਨਾ, ਪਤਾ ਨਹੀਂ ਕਿਤਨਾ ਸੁਣਨ ਦਾ ਹਾਜ਼ਮਾ ਹੁੰਦਾ ਹੈ ਮਨੁੱਖ ਦਾ। ਆਮ ਧਾਰਮਿਕ ਅਨੁਭਵੀ ਪੁਰਸ਼ ਕਹਿਣ ਲੱਗ ਪਏ ਨੇ ਪਖੰਡ ਹੀ ਪਖੰਡ ਹੈ ਰਾਜਨੀਤਿਕ ਦੁਨੀਆ 'ਚ, ਔਰ ਹੋਣਾ ਚਾਹੀਦਾ ਉਹ ਖੜਾ ਹੀ ਇਸ ਤੇ ਹੈ। ਪਰ ਬਦਕਿਸਮਤੀ ਹੈ, ਪਖੰਡ ਹੀ ਪਖੰਡ ਹੈ ਧਾਰਮਿਕ ਦੁਨੀਆ 'ਚ, ਜੋ ਪਖੰਡ ਤੇ ਖੜਾ ਨਹੀਂ ਹੋਣਾ ਚਾਹੀਦਾ। ਸਾਰੀ ਰਾਜਨੀਤੀ ਪਖੰਡ ਤੇ ਖੜੀ ਹੈ। ਰਾਜਨੀਤਿਕ ਕਹਿੰਦਾ ਕੁਛ ਹੈ, ਕਰਦਾ ਕੁਛ ਹੈ, ਹੁੰਦਾ ਕੁਛ ਹੈ। ਲੇਕਿਨ ਧਰਮ ਦੀ ਦੁਨੀਆ ਵੀ ਇਸ ਤੇ ਹੀ ਖੜੀ ਹੋ ਗਈ ਹੈ। ਕਿਰਤ ਠੀਕ ਹੈ, ਨੀਅਤ ਠੀਕ ਨਹੀਂ।
ਕ੍ਰਿਤ ਬਿਲਕੁਲ ਠੀਕ ਹੈ, ਸੋਚਣੀ ਠੀਕ ਨਹੀਂ ਹੈ। ਕ੍ਰਿਤ ਠੀਕ ਹੈ, ਭਾਵਨਾ ਠੀਕ ਨਹੀਂ ਹੈ। ਕਰਮ ਧਰਮ ਪਾਖੰਡ ਜੋ ਦੀਸੈ, ਇਹ ਜੋ ਦਿਖਾਈ ਦੇ ਰਿਹਾ ਹੈ, ਸਿਰਫ ਦਿਖਾਈ ਦੇ ਰਿਹਾ ਹੈ ਚੰਗਾ, ਪਰ ਹੈ ਨਹੀਂ ਚੰਗਾ। ਦਿਖਾਈ ਦੇ ਰਿਹਾ ਜੋ ਦੀਸੈ, ਇਹ ਤੀਸਰੀ ਸ਼੍ਰੇਣੀ। ਚੌਥੀ, ਕ੍ਰਿਤ ਵੀ ਭੈੜੀ ਹੈ, ਵਿਚਾਰ ਵੀ ਭੈੜੇ ਨੇ। ਕਰਮ ਕ੍ਰਿਤ ਵੀ ਗਲਤ ਹੈ, ਕਰਮ ਵਿਚਾਰ ਵੀ ਗਲਤ ਹੈ। ਨਾ ਇਹ ਬੰਦਾ ਸਮਾਜ ਨੂੰ ਕਬੂਲ, ਨਾ ਇਹ ਪ੍ਰਮਾਤਮਾ ਨੂੰ ਕਬੂਲ, ਨਾ ਇਹ ਲੋਕ ਨੂੰ ਕਬੂਲ ਹੈ, ਨਾ ਪਰਲੋਕ ਨੂੰ ਕਬੂਲ। ਇਹ ਦੋਵੇਂ ਲੋਕ ਗਵਾਉਂਦਾ ਹੈ। ਸਮਾਜ ਵੀ ਇਸ ਨੂੰ ਕਬੂਲ ਨਹੀਂ ਕਰਦਾ ਕਿਉਂਕਿ ਕ੍ਰਿਤ ਨਹੀਂ ਠੀਕ। ਪਰਮਾਤਮਾ ਦੀ ਨਿਗਾਹ ਦੇ ਵਿੱਚ ਵੀ ਕਾਬਲੇ ਕਬੂਲ ਨਹੀਂ ਕਿਉਂਕਿ ਨੀਅਤ ਠੀਕ ਨਹੀਂ ਹੈ, ਭਾਵਨਾ ਠੀਕ ਨਹੀਂ ਹੈ, ਵਿਚਾਰ ਠੀਕ ਨਹੀਂ ਹੈ। ਕਰਮ ਵਿਚਾਰ, ਕਰਮ ਨੀਅਤ, ਭਾਵਨਾ ਤੇ ਕਰਮ ਕ੍ਰਿਤ ਦੇ ਸੁਮੇਲ ਨਾਲ ਬਹੁਤ ਵੱਡੀਆਂ ਤਾਮੀਰਾਂ ਹੁੰਦੀਆਂ ਨੇ ਔਰ ਮਨੁੱਖ ਨੂੰ ਉਹ ਕੁਝ ਪ੍ਰਾਪਤ ਹੋ ਜਾਂਦਾ ਹੈ ਜੋ ਉਸ ਦੇ ਸੁਪਨਿਆਂ 'ਚ ਵੀ ਨਹੀਂ ਆਉਂਦਾ, ਐਸਾ ਕੁਝ ਪ੍ਰਾਪਤ ਹੋ ਜਾਂਦਾ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਮੈਂ ਦੇਖਦਾ ਬ੍ਰਹਿਮੰਡ ਦੇ ਵਿੱਚ ਕੀ ਕੁਝ ਨਹੀਂ ਹੈ। ਮਨੁੱਖ ਹੀ ਮਿਟ ਜਾਂਦਾ ਹੈ, ਪਦਾਰਥ ਨਹੀਂ ਮਿਟਦਾ। ਮਨੁੱਖ ਹੀ ਮਿਟ ਜਾਂਦਾ ਹੈ, ਪ੍ਰਮਾਤਮਾ ਤੇ ਵਿਆਪਕ ਹੈ। ਲੇਕਿਨ ਇਹ ਪਦਾਰਥ ਤੇ ਪ੍ਰਮਾਤਮਾ ਵਿਣ ਕਰਮਾ ਕਹਿ ਮਿਲੇ ਲਈ, ਬਿਨਾਂ ਕਰਮਾਂ ਤੋਂ ਕਿੱਥੇ ਮਿਲਦੇ ਨੇ, ਕਿਸ ਤਰ੍ਹਾਂ ਮਿਲਦੇ ਨੇ? ਨਹੀਂ ਮਿਲਦੇ। ਸ੍ਰਿਸ਼ਟੀ ਦੇ ਉੱਤੇ ਬਹੁਤ ਕੁਝ ਹੈ, ਸੰਸਾਰ ਦੇ ਉੱਤੇ ਬਹੁਤ ਕੁਝ ਹੈ, ਪਦਾਰਥ ਵੀ ਹੈ, ਪਰਮਾਤਮਾ ਵੀ ਹੈ, ਇੰਦਰੀਆਂ ਦਾ ਰਸ ਵੀ ਹੈ, ਨਾਮ ਦਾ ਰਸ ਵੀ ਹੈ, ਪਦਾਰਥਾਂ ਦੇ ਸੁੱਖ ਵੀ ਨੇ, ਪਰਮਾਤਮਾ ਦਾ ਆਨੰਦ ਵੀ ਹੈ। ਜਗਤ ਦੇ ਉੱਤੇ ਬਹੁਤ ਕੁਝ ਹੈ। ਜੇਤੀ ਸ੍ਰਿਸ਼ਟ ਉਪਾਈ ਵੇਖਾਂ, ਮੈਂ ਦੇਖਦਾ ਜਿਤਨੀ ਉਸਨੇ ਸ੍ਰਿਸ਼ਟੀ ਬਣਾਈ, ਜਿਤਨਾ ਸੰਸਾਰ ਬਣਾਇਆ, ਔਰ ਬਹੁਤ ਕੁਝ ਹੈ। ਸ੍ਰਿਸ਼ਟੀ ਦੇ ਵਿੱਚ ਮਹਾਰਸ ਵੀ ਹੈ, ਸ੍ਰਿਸ਼ਟੀ ਦੇ ਵਿੱਚ ਇੰਦਰੀਆਂ ਦੇ ਰਸ ਵੀ ਨੇ, ਸ੍ਰਿਸ਼ਟੀ ਦੇ ਵਿੱਚ ਬਾਹਰ ਦੀਆਂ ਸਹੂਲਤਾਂ ਵੀ ਨੇ, ਸ੍ਰਿਸ਼ਟੀ ਦੇ ਵਿੱਚ ਅੰਦਰ ਦਾ ਆਨੰਦ ਵੀ ਹੈ। ਪਰ ਵੇਖਾਂ, ਮਹਾਰਾਜ ਕਹਿੰਦੇ ਮੈਂ ਦੇਖਦਾ, ਵਿਣ ਕਰਮਾ ਕਹਿ ਮਿਲੇ ਲਈ, ਬਿਨਾਂ ਕਰਮਾਂ ਤੋਂ ਕੀ ਪ੍ਰਾਪਤ ਹੁੰਦਾ ਹੈ? ਕੁਝ ਵੀ ਨਹੀਂ ਪ੍ਰਾਪਤ ਹੁੰਦਾ।